ਇਹਨਾਂ ਦੇ ਇਤਿਹਾਸ ਨੂੰ ਨਹੀਂ ਵਾਚਦੇ, ਇਹਨਾਂ ਦੇ ਇਤਿਹਾਸ ਨੂੰ ਜੇ ਆਪਾਂ ਸਿਮਰਦੇ ਨਹੀਂ ਤੇ ਉਹਨਾਂ ਦਾ ਇਉਂ ਬੈਠ ਕੇ ਆ ਸ਼ਹੀਦੀ ਸਮਾਗਮ ਮਨਾ ਕੇ ਆਪਾਂ ਆਨੰਦ ਨਹੀਂ ਪ੍ਰਾਪਤ ਕਰ ਲੈਂਦੇ। ਗੁਰਮੁਖੋ, ਆਓ ਸਭ ਤੋਂ ਪਹਿਲਾਂ ਲਈਏ ਖੁਸ਼ੀ ਵਾਹਿਗੁਰੂ ਦਾ, ਕਰੀਏ ਸਿਮਰਨ ਰੱਬ ਦੀ, ਬਣੀ ਕਿਰਪਾ ਅੱਜ ਦੀ ਕੀਤੀ ਸੇਵਾ, ਅੱਜ ਦਾ ਮਨਾਇਆ ਜਾ ਰਿਹਾ ਸ਼ਹੀਦੀ ਸਮਾਗਮ, ਇਹਦੇ ਵਿੱਚੋਂ ਆਪਾਂ ਆਨੰਦ ਪ੍ਰਾਪਤ ਕਰਨਾ ਤੇ ਗੱਜ ਕੇ ਬੋਲਣਾ ਵਾਹਿਗੁਰੂ।
ਮੋਤੀ ਮਹਿਰਾ ਜੀ ਪਰਿਵਾਰ 'ਚ ਬੈਠੇ ਗੱਲਾਂ ਕਰਦੇ ਨੇ ਕਿ ਠੰਡੇ ਬੁਰਜ ਵਿੱਚ ਮਾਂ ਗੁਜਰੀ ਤੇ ਛੋਟੇ ਬੱਚੇ ਠਰਦੇ ਨੇ। ਦੁੱਧ ਕਾੜਤਾ ਛੇਤੀ ਲੈ ਜੋ ਘਰ ਵਾਲੀ ਫਰਮਾਏ ਜੀ। ਮੋਤੀ ਮਹਿਰਾ ਬੱਚਿਆਂ ਤਾਈਂ ਦੁੱਧ ਪਿਲਾਵਣ ਆਏ ਜੀ। ਮੋਤੀ ਮਹਿਰਾ ਬੱਚਿਆਂ ਤਾਈਂ ਦੁੱਧ ਪਿਲਾਵਣ ਆਏ ਜੀ। ਠੰਡੇ ਬੁਰਜ 'ਚ ਬੱਚੇ ਮਾਂ ਗੁਜਰੀ ਦੇ ਨਾਲ, ਜਿੱਥੇ ਥਾਂ ਥਾਂ ਤੇ ਪਹਿਰੇ, ਕੌਣ ਪੁੱਛ ਲੈਂਦਾ ਹਾਲ, ਕੋਈ ਆਪਣਾ ਨਾ ਕਰੇ ਜਿਹੜਾ ਫਰਜ਼ ਨਿਭਾਇਆ। ਉੱਥੇ ਮੋਤੀ ਰਾਮ ਜਾ ਕੇ ਦੁੱਧ ਲਾਲਾ ਨੂੰ ਛਕਾਇਆ, ਉੱਥੇ ਮੋਤੀ ਰਾਮ ਜਾ ਕੇ ਦੁੱਧ ਲਾਲਾ ਨੂੰ ਛਕਾਇਆ, ਦੁੱਧ ਲਾਲਾ ਨੂੰ ਛਕਾਇਆ। ਦਰਬਾਰੀ ਪੈਸੇ ਹੋਰ ਮੰਗੇਗਾ ਪਰ ਅੱਜ ਪੈਸਾ ਕੋਲ ਨਹੀਂ। ਘਰ ਵਾਲੀ ਨੇ ਗਹਿਣੇ ਦੇ ਤੇ ਮੈਨੂੰ ਇਸ ਦੀ ਲੋੜ ਨਹੀਂ, ਮੈਨੂੰ ਇਸ ਦੀ ਲੋੜ ਨਹੀਂ। ਦਰਬਾਰੀ ਪੈਸੇ ਹੋਰ ਮੰਗੇਗਾ ਪਰ ਅੱਜ ਪੈਸਾ ਕੋਲ ਨਹੀਂ। ਘਰ ਵਾਲੀ ਨੇ ਗਹਿਣੇ ਦੇ ਤੇ ਮੈਨੂੰ ਇਸ ਦੀ ਲੋੜ ਨਹੀਂ। ਆਪਣਾ ਆਪ ਵੀ ਵਾਰ ਦੇਵਾਂਗੇ, ਸੇਵਾ ਨਾ ਰੁਕ ਜਾਏ ਜੀ। ਮੋਤੀ ਮਹਿਰਾ ਬੱਚਿਆਂ ਤਾਈਂ ਦੁੱਧ ਪਿਲਾਵਣ ਆਏ ਜੀ। ਮੋਤੀ ਮਹਿਰਾ ਬੱਚਿਆਂ ਤਾਈਂ ਦੁੱਧ ਪਿਲਾਵਣ ਆਏ ਜੀ।
ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸੋਲ੍ਹਵਾਂ ਸਾਲਾਨਾ ਸ਼ਹੀਦੀ ਸਮਾਗਮ ਕਰਵਾਇਆ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਕਸ਼ਯਪ ਰਾਜਪੂਤ ਸਭਾ ਪੰਜਾਬ ਵੱਲੋਂ ਪੰਜਾਬ ਸਭਾ ਦੇ ਪੰਜਾਬ ਪ੍ਰਧਾਨ ਦਵਿੰਦਰ ਸਿੰਘ ਰੇਲੂ ਦੀ ਅਗਵਾਈ 'ਚ ਸਮੂਹ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਨਾਲ ਗੁਰਦੁਆਰਾ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ, ਪਿੰਡ ਕੋਟਲਾ ਸੂਰਜਮਲ ਵਿਖੇ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸੋਲ੍ਹਵਾਂ ਸਾਲਾਨਾ ਸ਼ਹੀਦੀ ਸਮਾਗਮ ਕਰਵਾਇਆ ਗਿਆ।
ਸਵੇਰ ਸਮੇਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਗਿਆਨੀ ਸੁਖਦੇਵ ਸਿੰਘ ਸ਼ਾਨ ਦੇ ਢਾਡੀ ਜਥੇ ਵੱਲੋਂ ਸੰਗਤਾਂ ਨੂੰ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਇਤਿਹਾਸ ਸੁਣਾਇਆ ਗਿਆ। ਸਮਾਗਮ ਦੌਰਾਨ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ, ਬਾਬਾ ਜਸਵੰਤ ਸਿੰਘ, ਮਾਰਕੀਟ ਕਮੇਟੀ ਦੇ ਚੇਅਰਮੈਨ ਬਲਵੀਰ ਸਿੰਘ ਟੰਡੋਵਾਲ, ਕੁੱਲਾ ਸਰਹਾਲੇਵਾਲਾ ਆਦਿ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਜਸਪਾਲ ਸਿੰਘ ਖਾਲਸਾ, ਗਰੀਬ ਸਿੰਘ ਸ਼੍ਰੀ, ਅਮਰਜੀਤ ਫਗਵਾੜਾ ਤੇ ਸਾਬਕਾ ਸਰਪੰਚ ਜਗਤਾਰ ਸਿੰਘ ਖਾਲਸਾ ਨੇ ਸੰਗਤਾਂ ਨਾਲ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਸ਼ਹਾਦਤ ਬਾਰੇ ਵਿਚਾਰ ਸਾਂਝੇ ਕੀਤੇ। ਪ੍ਰਬੰਧਕਾਂ ਵੱਲੋਂ ਜਥਿਆਂ, ਸ਼ਖਸੀਅਤਾਂ ਅਤੇ ਸੇਵਾਦਾਰਾਂ ਦਾ ਸਨਮਾਨ ਕੀਤਾ ਗਿਆ। ਸੰਗਤਾਂ ਵੱਲੋਂ ਨਿਸ਼ਾਨ ਸਾਹਿਬ ਦੇ ਚੋਲਾ ਬਦਲੀ ਦੀ ਸੇਵਾ ਵੀ ਕੀਤੀ ਗਈ। ਪ੍ਰਧਾਨ ਦਵਿੰਦਰ ਸਿੰਘ ਰਹਿਲੂ ਨੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ। ਸਮਾਪਤੀ ਉਪਰੰਤ ਸੰਗਤਾਂ ਲਈ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਮੌਕੇ ਸਾਬਕਾ ਮੈਂਬਰ ਪੰਚਾਇਤ ਭਜਨ ਕੌਰ, ਬਲਾਕ ਸੰਮਤੀ ਦੇ ਸਾਬਕਾ ਚੇਅਰਪਰਸਨ ਪਰਮਜੀਤ ਕੌਰ ਕੋਟਲਾ, ਐਮਸੀ ਰਾਖੀ ਮੱਟੂ ਸ਼ਾਹਕੋਟ, ਸਿਮਰਜੀਤ ਕੌਰ ਟੰਡੋਵਾਲ, ਸਾਬਕਾ ਮੈਂਬਰ ਪੰਚਾਇਤ ਕਮਲਜੀਤ ਕੌਰ, ਜਗਤਾਰ ਸਿੰਘ ਖਾਲਸਾ ਸਾਬਕਾ ਸਰਪੰਚ, ਚੇਅਰਮੈਨ ਗੁਰਮੁਖ ਸਿੰਘ ਕੋਟਲਾ, ਜਸਪਾਲ ਸਿੰਘ ਖਾਲਸਾ, ਅਜੀਤ ਸਿੰਘ ਚੀਤਾ, ਗਰੀਬ ਸਿੰਘ ਸ਼੍ਰੀ, ਅਮਰਜੀਤ ਫਗਵਾੜਾ, ਸੁਖਦੇਵ ਗਿੱਲ ਸਾਬਕਾ ਸਰਪੰਚ, ਸੁਖਦੇਵ ਸਿੰਘ ਸੁੱਖਾ ਸਾਬਕਾ ਸਰਪੰਚ, ਸੁਰਿੰਦਰ ਸਿੰਘ ਬਲਹੋਤਰਾ ਜੋਨੀ ਪ੍ਰਧਾਨ ਫਗਵਾੜਾ, ਬਲਵੀਰ ਸਿੰਘ ਵਡਾਲਾ, ਗੁਰਮੀਤ ਸਿੰਘ ਖਾਲਸਾ, ਪਰਮਜੀਤ ਸਿੰਘ ਖਾਲਸਾ, ਦਿਲਾਵਰ ਸਿੰਘ, ਊਧਮ ਸਿੰਘ ਘੁੰਮਣ, ਸੋਹਣ ਸਿੰਘ ਖਾਲਸਾ, ਦਰਸ਼ਨ ਸਿੰਘ ਬਿੱਲੂ, ਸਰਪੰਚ ਰਵਿੰਦਰ ਸਿੰਘ, ਸਾਬਕਾ ਸਰਪੰਚ ਗੁਰਨਾਮ ਸਿੰਘ, ਪਰਮਜੀਤ ਸਿੰਘ ਹੋਲੈਂਡ, ਪਰਮਜੀਤ ਸਿੰਘ ਮਾਨ, ਮਹਿੰਦਰ ਸਿੰਘ, ਹਰਜਿੰਦਰ ਸਿੰਘ ਸਾਬੀ, ਹਰਮੇਸ਼ ਸਿੰਘ ਮੇਸ਼ਾ, ਮਲਕੀਤ ਸਿੰਘ, ਸੁਖਵਿੰਦਰ ਸਿੰਘ ਬਾਜਵਾ, ਵੀਰ ਸਿੰਘ, ਸੁਖਵਿੰਦਰ ਸਿੰਘ ਸੁੱਖੀ, ਗੁਰਮੀਤ ਸਿੰਘ ਰਾਜੂ, ਬਲਕਾਰ ਸਿੰਘ ਨੰਬਰਦਾਰ, ਸੁਰਿੰਦਰਪਾਲ ਸਿੰਘ ਨਕੋਦਰ, ਰਵੀਪਾਲ ਮਹਿਰਾ ਨਕੋਦਰ, ਅਮਨਪ੍ਰੀਤ ਸਿੰਘ ਗੱਗੂ, ਕਮਲਦੀਪ ਸਿੰਘ, ਦਮਨਪ੍ਰੀਤ ਸਿੰਘ, ਪ੍ਰਭਦੀਪ ਸਿੰਘ, ਸੁਮਿਤ, ਚੰਚਲ ਸਿੰਘ ਮੋਗਾ, ਗੁਰਮੁਖ ਸਿੰਘ ਸਾਗਰਪੁਰ, ਮੰਗਲ ਸਿੰਘ ਗੋਬਿੰਦਪੁਰ, ਪਵਨ ਬਿਲਗਾ। ਰਿਪੋਰਟਰ ਦਵਿੰਦਰ ਸਿੰਘ ਕੋਟਲਾ ਦੀ ਵਿਸ਼ੇਸ਼ ਰਿਪੋਰਟ, D Punjab news.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿ ਸੰਗਤ ਜੀ, ਮੈਂ ਤੁਹਾਡਾ ਆਪਣਾ ਘੁੱਲਾ ਸਰਹਾਲੇ ਵਾਲਾ। ਅੱਜ ਮੈਂ ਕੋਟਲਾ ਸੂਰਜਮੱਲ ਸੋ ਉੱਥੇ ਆਇਆ। ਅੱਜ ਇੱਥੇ ਬਹੁਤ ਹੀ ਖੁਸ਼ੀ ਵਾਲੀ ਗੱਲ ਇਹ ਹੈ ਕਿ ਅਮਰ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ, ਉਹਨਾਂ ਦੀ ਯਾਦ ਵਿੱਚ ਉਹਨਾਂ ਦਾ ਸੋਲ੍ਹਵਾਂ ਸ਼ਹੀਦੀ ਸਮਾਗਮ ਇਹ ਮਨਾਇਆ ਗਿਆ। ਸੋ ਇਹ ਬਹੁਤ ਵੱਡੇ ਉਪਰਾਲੇ ਨੇ ਤੇ ਮੈਂ ਆਪਣੇ ਵੱਲੋਂ ਔਰ ਆਪਣੀ ਜਿੰਨੀ ਮੇਰੀ ਟੀਮ ਆਈ ਹੈ, ਫਗਵਾੜੇ ਤੋਂ ਅਸੀਂ ਆਏ ਹਾਂ, ਸੋ ਸਾਡੀ ਸਾਰੀ ਟੀਮ ਵੱਲੋਂ ਇੱਥੋਂ ਦੀ ਟੀਮ ਨੂੰ ਸਰਦਾਰ ਦਵਿੰਦਰ ਸਿੰਘ ਜੀ ਰਹੇਲੂ ਜਿਹੜੇ ਕਿ ਪ੍ਰਧਾਨ ਸਾਹਿਬ ਨੇ ਔਰ ਇਹਨਾਂ ਦੀ ਪੂਰੀ ਕਮੇਟੀ, ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਹਰ ਸਾਲ ਅਸੀਂ ਆਉਂਦੇ ਹਾਂ, ਇੱਥੇ ਕਾਫੀ ਗਿਣਤੀ ਵਿੱਚ ਸੰਗਤ ਆਉਂਦੀ ਹੈ। ਸੋ ਮੇਰਾ ਇਹ ਮੰਨਣਾ ਆ ਕਿ ਜੇ ਐਸੇ ਤਰ੍ਹਾਂ ਇਹ ਆਪਾਂ ਉਪਰਾਲੇ ਕਰਦੇ ਰਹੀਏ, ਆਪਣੇ ਜਿਹੜੇ ਸਾਡੇ ਸ਼ਹੀਦ ਹੋਏ ਨੇ ਉਹਨਾਂ ਦੇ ਗੁਰਪੁਰਬ ਮਨਾਉਂਦੇ ਰਹੀਏ, ਸ਼ਹੀਦੀ ਸਮਾਗਮ ਮਨਾਉਂਦੇ ਰਹੀਏ, ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਸਾਡੇ ਬੱਚੇ ਨੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਮਤਲਬ ਕਿ ਕਿਹਨਾਂ ਦੇ ਵਾਰਸ ਹਾਂ, ਅਸੀਂ ਕਿਹਨਾਂ ਦੇ ਬੱਚੇ ਹਾਂ, ਕਿੱਡੇ ਕੁ ਮਹਾਨ ਸ਼ਹੀਦ ਹੋਏ ਨੇ, ਸਾਡੇ ਗੁਰੂ ਹੋਏ ਨੇ। ਸੋ ਮੈਂ ਅੱਜ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ। ਗੁਰੂ ਕੇ ਲੰਗਰ ਵੀ ਚੱਲ ਰਹੇ ਨੇ। ਸੋ ਮੇਰੇ ਵੱਲੋਂ ਔਰ ਮੇਰੀ ਪੂਰੀ ਜਿਹਨੀ ਟੀਮ ਆਈ ਹੈ ਫਗਵਾੜੇ ਤੋਂ, ਆਲ ਇੰਡੀਆ ਕਸ਼ਯਪ ਰਾਜਪੂਤ ਬਾਬਾ ਹਿੰਮਤ ਸਿੰਘ ਐਜੂਕੇਸ਼ਨ ਬੋਰਡ ਅਤੇ ਬਾਬਾ ਹਿੰਮਤ ਸਿੰਘ ਚੈਰੀਟੇਬਲ ਟੈਕਨੀਕਲ ਇੰਸਟੀਚਿਊਟ ਫਗਵਾੜਾ ਵੱਲੋਂ, ਸੋ ਸਾਡੀ ਸਾਰੀ ਟੀਮ ਵੱਲੋਂ ਇੱਥੋਂ ਦੀ ਸਾਰੀ ਟੀਮ ਬਹੁਤ ਬਹੁਤ ਮੁਬਾਰਕਾਂ। ਬਾਬਾ ਜੀ ਚੜ੍ਹਦੀ ਕਲਾ ਬਖਸ਼ੇ। ਧੰਨਵਾਦ।
ਮਹਿਰਾ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਵਾ, ਜਿਸ ਵਿੱਚ ਪੰਜਾਬ ਦੇ ਪ੍ਰਧਾਨ ਦਵਿੰਦਰ ਸਿੰਘ ਜੀ ਰੇਲੂ, ਜਿਨ੍ਹਾਂ ਦੇ ਉੱਦਮ ਸਦਕਾ ਬਾਬਾ ਜੀ ਦਾ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਪਿੰਡ ਕੋਟਲਾ ਸੂਰਜਮਲ ਵਿੱਚ ਬਣਿਆ ਹੋਇਆ ਵਾ। ਇਸ ਦੇ ਵਿੱਚ ਜੋ ਹਰ ਸਾਲ ਦੀ ਤਰ੍ਹਾਂ ਸਾਡੇ ਇਲਾਕੇ ਦੀਆਂ ਸੰਗਤਾਂ ਹੁੰਮ ਹੁਮਾ ਕੇ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਇਹ ਪੁਰਬ ਮਨਾਉਂਦੀਆਂ ਵਾ, ਜਿਸ ਵਿੱਚ ਸੁਖਦੇਵ ਸਿੰਘ ਜੀ ਸ਼ਾਨ ਢਾਡੀ ਜਥੇ ਨੇ ਬਾਬਾ ਜੀ ਦੇ ਇਤਿਹਾਸ ਤੋਂ ਜਾਣੂ ਕਰਾਇਆ ਸੰਗਤਾਂ ਨੂੰ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।